ਚਲਾਓ ਤੁਸੀਂ ਦਸ ਮਿੰਟ ਲਈ ਉਹਨੂੰ ਤੁਸੀਂ।
ਇਹਦੀ ਤੇ ਪਾਣੀ
ਹੱਦ ਹੋ ਗਈ ਯਾਰ, ਕਹਿੰਦਾ ਕੋਈ ਨਹੀਂ, ਕੋਈ ਨਹੀਂ, ਜਾਨਵਰ ਆ।
ਇੱਕ ਬੇਜ਼ੁਬਾਨ ਘੋੜੇ ਤੇ ਅੰਨ੍ਹਾ ਤਸ਼ੱਦਦ ਢਾਇਆ ਗਿਆ। ਦਰਅਸਲ ਰੇਹੜੇ ਤੇ ਹੱਦ ਨਾਲੋਂ ਵੱਧ ਭਾਰ ਲੱਦ ਦਿੱਤਾ ਔਰ ਇਸ ਭਾਰ ਨੂੰ ਇਹ ਘੋੜਾ ਸਹਿਣ ਨਾ ਕਰ ਪਾਇਆ, ਸੜਕ ਤੇ ਹੀ ਬੈਠ ਗਿਆ ਔਰ ਘੋੜਸਵਾਰ ਨੇ ਇਸ ਨੂੰ ਡਾਂਗਾ ਦੇ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ। ਤਾਂ ਆਲੇ ਦੁਆਲੇ ਦੇ ਲੋਕ ਨੇ ਜਿਹੜੇ ਉਹ ਇਕੱਠੇ ਹੋ ਗਏ, ਜਿਨ੍ਹਾਂ ਨੇ ਘੋੜਾ ਛੁਡਵਾਇਆ ਔਰ ਇਸ ਚਾਲਕ ਨੂੰ ਕਿਹਾ ਕਿ ਹੁਣ ਤੂੰ ਇੰਨੇ ਭਾਰ ਨੂੰ ਖਿੱਚ ਕੇ ਦਿਖਾ। ਤਾਂ ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬੇਜ਼ੁਬਾਨ ਘੋੜੇ ਤੇ ਉਸਦੇ ਮਾਲਕ ਦੇ ਵੱਲੋਂ ਅਤਿਆਚਾਰ ਕੀਤਾ ਗਿਆ। ਰੇਹੜੇ ਤੇ ਹੱਦ ਨਾਲੋਂ ਵੱਧ ਸਰੀਆ ਲੱਦਿਆ ਹੋਇਆ ਸੀ, ਜਿਸ ਨੂੰ ਘੋੜਾ ਸਹਿਣ ਨਾ ਕਰ ਪਾਇਆ ਔਰ ਸੜਕ ਤੇ ਹੀ ਬੇਬਸ ਹੋ ਕੇ ਬੈਠ ਗਿਆ। ਲੁਧਿਆਣਾ ਦੇ ਹੰਬੜਾ ਰੋਡ ਦੇ ਉੱਪਰ ਉਸ ਵਕਤ ਹੰਗਾਮਾ ਹੋ ਗਿਆ ਜਦੋਂ ਇੱਕ ਵਿਅਕਤੀ ਦੇ ਵੱਲੋਂ ਆਪਣੇ ਘੋੜੇ ਦੇ ਉੱਪਰ ਜ਼ਿਆਦਾ ਮਾਤਰਾ ਦੇ ਵਿੱਚ ਸਰੀਆ ਲੱਦਿਆ ਹੋਇਆ ਸੀ। ਸਰੀਆ ਜ਼ਿਆਦਾ ਹੋਣ ਕਰਕੇ ਘੋੜਾ ਭਾਰ ਸਹਿਣ ਨਹੀਂ ਕਰ ਪਾਇਆ ਤੇ ਉਸੇ ਜਗ੍ਹਾ ਤੇ ਬੈਠ ਗਿਆ, ਜਿਸ ਤੋਂ ਬਾਅਦ ਮੌਕੇ ਤੇ ਖੜੇ ਲੋਕਾਂ ਦਾ ਗੁੱਸਾ ਫੁੱਟ ਗਿਆ। ਉਹਨਾਂ ਨੇ ਜ਼ੋਰਦਾਰ ਹੰਗਾਮਾ ਕੀਤਾ। ਜਦੋਂ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤਾਂ ਘੋੜੇ ਦਾ ਮਾਲਕ ਮੌਕੇ ਤੋਂ ਫਰਾਰ ਹੋ ਗਿਆ ਅਤੇ ਲੋਕਾਂ ਨੇ ਉਸ ਘੋੜੇ ਨੂੰ ਆਜ਼ਾਦ ਕੀਤਾ ਅਤੇ ਅਪੀਲ ਕੀਤੀ ਕਿ ਇਸ ਤਰੀਕੇ ਦੇ ਨਾਲ ਬੇਜ਼ੁਬਾਨਾਂ ਤੇ ਅਤਿਆਚਾਰ ਨਾ ਕੀਤਾ ਜਾਵੇ।
ਆਪਾਂ ਇੱਥੋਂ ਲੰਘ ਰਹੇ ਸੀਗੇ, ਲੰਘਦੇ ਲੰਘਦੇ ਅਸੀਂ ਦੇਖਿਆ ਇੰਸੀਡੈਂਟ ਹੋਇਆ ਕਿ ਇੱਕ ਘੋੜੇ ਦੇ ਉੱਪਰ ਇਹਨਾਂ ਨੇ ਓਵਰ ਤੋਂ ਓਵਰ ਜ਼ਿਆਦਾ ਲੋਡ ਸੀ ਨਾ ਜਿਹੜਾ ਮਾਲ ਲੱਦਿਆ ਹੋਇਆ ਸੀ। ਅਸੀਂ ਜਦੋਂ ਕੋਲ ਲੰਘੇ ਤਾਂ ਅਸੀਂ ਜਦੋਂ ਦੇਖਿਆ ਕਿ ਘੋੜਾ ਨਾ ਗਿਰਿਆ ਪਿਆ ਸੀ। ਉਸ ਘੋੜੇ ਨੂੰ ਉਠਾਉਣ ਦੀ ਬਜਾਏ ਨਾ ਉਹਦੇ ਉੱਪਰ ਉਹ ਲਾਠੀ ਚਾਰਜ ਕਰ ਰਹੇ ਸਨ। ਤੇ ਦੱਸੋ ਕਿ ਇਹ ਬੇਜ਼ੁਬਾਨਾਂ ਦੇ ਲਈ ਸਹੀ ਨੇ? ਔਰ ਅਸੀਂ ਜਦੋਂ ਜਾ ਕੇ ਲੋਕਾਂ ਦੇ ਨਾਲ ਆਰਗੂਮੈਂਟ ਕੀਤਾ ਕਿ ਸਰ ਇਹ ਦੱਸੋ ਸਹੀ ਹੈ, ਤੇ ਉਸ ਤੋਂ ਬਾਅਦ ਉਹ ਸਾਨੂੰ ਇਹ ਕਮੈਂਟ ਕਰਦੇ ਨੇ ਕਿ ਮੈਡਮ ਇੰਨਾ ਕੁ ਤਾਂ ਚੱਲਦਾ, ਇਹ ਸਾਡਾ ਰੋਜ਼ ਦਾ ਕਾਰੋਬਾਰ ਆ, ਅਸੀਂ ਕਰਨਾ ਹੀ ਕਰਨਾ। ਇਹ ਤੁਸੀਂ ਦੱਸੋ ਕਿ ਆਪਣੇ ਕਮੈਂਟ ਵਿੱਚ ਦੱਸੋ ਕਿ ਇਹ ਚੀਜ਼ ਸਹੀ ਹੈ ਬੇਜ਼ੁਬਾਨਾਂ ਦੇ ਲਈ? Yes, thank you.
ਹੁਣ ਤੁਹਾਡੀ ਡਿਮਾਂਡ ਕੀ ਹੈ?
ਡਿਮਾਂਡ ਸਰ ਇਹੀ ਹੈ ਕਿ ਉਸ ਭਲੇ ਜੋ ਇਨ- ਅ, ਜਾਨਵਰ ਹੈ ਉਹਨੂੰ ਇਨਸਾਫ ਮਿਲਣਾ ਚਾਹੀਦਾ ਸਰ। ਬਸ।
ਏਦਾਂ ਦੇ ਬੰਦਿਆਂ ਨਾਲ ਜੋ ਵੀ ਮਤਲਬ ਕਰ ਸਕਦੇ ਹੋ,
ਹੂੰ
ਕ-
ਏਦਾਂ ਦੇ ਬੰਦਿਆਂ ਨਾਲ ਜੋ ਵੀ ਸਖਤ ਤੋਂ ਸਖਤ ਕਾਰਵਾਈ
ਕਾਰ
ਕਾਰਵਾਈ ਕੀਤੀ ਜਾਵੇ ਇਹਨਾਂ ਦੇ ਖਿਲਾਫ, ਅੱਗੇ ਇਨਸਾਫ ਦਿੱਤਾ ਜਾਵੇ।
ਕੀਤੀ ਜਾਵੇ, ਉਹਨੂੰ ਇਨਸਾਫ ਦਿੱਤਾ ਜਾਵੇ ਜਾਨਵਰ ਨਾਲ।
ਜੀ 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 ਤੇ ਅੱਗੇ ਤੋਂ ਇਹ ਚੀਜ਼ ਤਾਂ ਹੋ ਜਾਏ।
ਨੈਕਸਟ ਟਾਈਮ ਅੱਗੇ ਤੋਂ ਇਹ ਹਰਕਤ ਨਹੀਂ ਹੋਏਗੀ। ਉਹ ਸਾਹਮਣੇ ਸ਼ਾਪ ਹੈ ਉਹਨਾਂ ਦੀ ਜਿਨ੍ਹਾਂ ਨੇ ਇਹ ਚੀਜ਼ ਕੀਤੀ ਹੈ।
ਠੀਕ ਹੈ।
ਚਲਾਓ ਤੁਸੀਂ ਦਸ ਮਿੰਟ ਲਈ ਉਹਨੂੰ ਤੁਸੀਂ।
ਇਹਦੀ ਤੇ ਪਾਣੀ।
ਹੱਦ ਹੋ ਗਈ ਯਾਰ, ਕਹਿੰਦਾ ਕੋਈ ਨਹੀਂ, ਕੋਈ ਨਹੀਂ, ਜਾਨਵਰ ਆ।
ਇੱਕ ਬੇਜ਼ੁਬਾਨ ਘੋੜੇ ਤੇ ਅੰਨ੍ਹਾ ਤਸ਼ੱਦਦ ਢਾਇਆ ਗਿਆ। ਦਰਅਸਲ ਰੇਹੜੇ ਤੇ ਹੱਦ ਨਾਲੋਂ ਵੱਧ ਭਾਰ ਲੱਦ ਦਿੱਤਾ ਔਰ ਇਸ ਭਾਰ ਨੂੰ ਇਹ ਘੋੜਾ ਸਹਿਣ ਨਾ ਕਰ ਪਾਇਆ, ਸੜਕ ਤੇ ਹੀ ਬੈਠ ਗਿਆ ਔਰ ਘੋੜਸਵਾਰ ਨੇ ਇਸ ਨੂੰ ਡਾਂਗਾ ਦੇ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ। ਤਾਂ ਆਲੇ ਦੁਆਲੇ ਦੇ ਲੋਕ ਨੇ ਜਿਹੜੇ ਉਹ ਇਕੱਠੇ ਹੋ ਗਏ, ਜਿਨ੍ਹਾਂ ਨੇ ਘੋੜਾ ਛੁਡਵਾਇਆ ਔਰ ਇਸ ਚਾਲਕ ਨੂੰ ਕਿਹਾ ਕਿ ਹੁਣ ਤੂੰ ਇੰਨੇ ਭਾਰ ਨੂੰ ਖਿੱਚ ਕੇ ਦਿਖਾ। ਤਾਂ ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬੇਜ਼ੁਬਾਨ ਘੋੜੇ ਤੇ ਉਸਦੇ ਮਾਲਕ ਦੇ ਵੱਲੋਂ ਅਤਿਆਚਾਰ ਕੀਤਾ ਗਿਆ। ਰੇਹੜੇ ਤੇ ਹੱਦ ਨਾਲੋਂ ਵੱਧ ਸਰੀਆ ਲੱਦਿਆ ਹੋਇਆ ਸੀ, ਜਿਸ ਨੂੰ ਘੋੜਾ ਸਹਿਣ ਨਾ ਕਰ ਪਾਇਆ ਔਰ ਸੜਕ ਤੇ ਹੀ ਬੇਬਸ ਹੋ ਕੇ ਬੈਠ ਗਿਆ। ਲੁਧਿਆਣਾ ਦੇ ਹੰਬੜਾ ਰੋਡ ਦੇ ਉੱਪਰ ਉਸ ਵਕਤ ਹੰਗਾਮਾ ਹੋ ਗਿਆ ਜਦੋਂ ਇੱਕ ਵਿਅਕਤੀ ਦੇ ਵੱਲੋਂ ਆਪਣੇ ਘੋੜੇ ਦੇ ਉੱਪਰ ਜ਼ਿਆਦਾ ਮਾਤਰਾ ਦੇ ਵਿੱਚ ਸਰੀਆ ਲੱਦਿਆ ਹੋਇਆ ਸੀ। ਸਰੀਆ ਜ਼ਿਆਦਾ ਹੋਣ ਕਰਕੇ ਘੋੜਾ ਭਾਰ ਸਹਿਣ ਨਹੀਂ ਕਰ ਪਾਇਆ ਤੇ ਉਸੇ ਜਗ੍ਹਾ ਤੇ ਬੈਠ ਗਿਆ, ਜਿਸ ਤੋਂ ਬਾਅਦ ਮੌਕੇ ਤੇ ਖੜੇ ਲੋਕਾਂ ਦਾ ਗੁੱਸਾ ਫੁੱਟ ਗਿਆ। ਉਹਨਾਂ ਨੇ ਜ਼ੋਰਦਾਰ ਹੰਗਾਮਾ ਕੀਤਾ। ਜਦੋਂ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤਾਂ ਘੋੜੇ ਦਾ ਮਾਲਕ ਮੌਕੇ ਤੋਂ ਫਰਾਰ ਹੋ ਗਿਆ ਅਤੇ ਲੋਕਾਂ ਨੇ ਉਸ ਘੋੜੇ ਨੂੰ ਆਜ਼ਾਦ ਕੀਤਾ ਅਤੇ ਅਪੀਲ ਕੀਤੀ ਕਿ ਇਸ ਤਰੀਕੇ ਦੇ ਨਾਲ ਬੇਜ਼ੁਬਾਨਾਂ ਤੇ ਅਤਿਆਚਾਰ ਨਾ ਕੀਤਾ ਜਾਵੇ।
ਤੋਂ ਲੰਘ ਰਹੇ ਸੀਗੇ, ਲੰਘਦੇ ਲੰਘਦੇ ਅਸੀਂ ਦੇਖਿਆ ਇਨਸੀਡੈਂਟ ਹੋਇਆ ਕਿ ਇੱਕ ਘੋੜੇ ਦੇ ਉੱਪਰ ਇਹਨਾਂ ਨੇ ਓਵਰ ਤੋਂ ਓਵਰ ਜ਼ਿਆਦਾ ਲੋਡ ਸੀ ਨਾ ਜਿਹੜਾ ਮਾਲ ਲੱਦਿਆ ਹੋਇਆ ਸੀ। ਅਸੀਂ ਜਦੋਂ ਕੋਲ ਲੰਘੇ ਤਾਂ ਅਸੀਂ ਜਦੋਂ ਦੇਖਿਆ ਕਿ ਘੋੜਾ ਨਾ ਗਿਰਿਆ ਪਿਆ ਸੀ। ਉਸ ਘੋੜੇ ਨੂੰ ਉਠਾਉਣ ਦੀ ਬਜਾਏ ਨਾ ਉਹਦੇ ਉੱਪਰ ਉਹ ਲਾਠੀ ਚਾਰਜ ਕਰ ਰਹੇ ਸਨ। ਤੇ ਦੱਸੋ ਕਿ ਇਹ ਬੇਜ਼ੁਬਾਨਾਂ ਦੇ ਲਈ ਸਹੀ ਨੇ? ਔਰ ਅਸੀਂ ਜਦੋਂ ਜਾ ਕੇ ਲੋਕਾਂ ਦੇ ਨਾਲ ਆਰਗੂਮੈਂਟ ਕੀਤਾ ਕਿ ਸਰ ਇਹ ਦੱਸੋ ਸਹੀ ਹੈ, ਤੇ ਉਸ ਤੋਂ ਬਾਅਦ ਉਹ ਸਾਨੂੰ ਇਹ ਕਮੈਂਟ ਕਰਦੇ ਨੇ ਕਿ ਮੈਡਮ ਇੰਨਾ ਕੁ ਤਾਂ ਚੱਲਦਾ, ਇਹ ਸਾਡਾ ਰੋਜ਼ ਦਾ ਕਾਰੋਬਾਰ ਆ, ਅਸੀਂ ਕਰਨਾ ਹੀ ਕਰਨਾ। ਇਹ ਤੁਸੀਂ ਦੱਸੋ ਕਿ ਆਪਣੇ ਕਮੈਂਟ ਵਿੱਚ ਦੱਸੋ ਕਿ ਇਹ ਚੀਜ਼ ਸਹੀ ਹੈ ਬੇਜ਼ੁਬਾਨਾਂ ਦੇ ਲਈ? Yes, thank you.
ਹੁਣ ਤੁਹਾਡੀ ਡਿਮਾਂਡ ਕੀ ਹੈ?
ਇਨਸਾਫ।
ਡਿਮਾਂਡ ਸਰ ਇਹੀ ਹੈ ਕਿ ਉਸ ਭਲੇ ਜੋ ਇਨ- ਅ, ਜਾਨਵਰ ਹੈ ਉਹਨੂੰ ਇਨਸਾਫ ਮਿਲਣਾ ਚਾਹੀਦਾ ਸਰ, ਬਸ।
ਏਦਾਂ ਦੇ ਬੰਦਿਆਂ ਨਾਲ ਜੋ ਵੀ ਮਤਲਬ ਕਰ ਸਕਦੇ ਹੋ, ਏਦਾਂ ਦੇ ਬੰਦਿਆਂ ਨਾਲ ਜੋ ਵੀ ਸਖਤ
ਹੂੰ
ਕਰ
ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਹਨੂੰ ਇਨਸਾਫ ਦਿੱਤਾ ਜਾਵੇ ਜਾਨਵਰ ਨਾਲ।
ਕਾਰਵਾਈ ਕੀਤੀ ਜਾਵੇ ਇਹਨਾਂ ਦੇ ਖਿਲਾਫ ਅਤੇ ਇਨਸਾਫ ਦਿੱਤਾ ਜਾਵੇ। ਜੀ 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 ਕਿ ਅੱਗੇ ਤੋਂ ਇਹ ਚੀਜ਼ ਤਾਂ ਹੋ ਜਾਏ।
ਨੈਕਸਟ ਟਾਈਮ ਅੱਗੇ ਤੋਂ ਇਹ ਹਰਕਤ ਨਹੀਂ ਹੋਏਗੀ। ਉਹ ਸਾਹਮਣੇ ਸ਼ਾਪ ਹੈ ਉਹਨਾਂ ਦੀ ਜਿਨ੍ਹਾਂ ਨੇ ਇਹ ਚੀਜ਼ ਕੀਤੀ ਹੈ।
ਠੀਕ ਹੈ।